ਮੈਨੂੰ ਵੀ ਕਹਿੰਦੇ ਰਹੇ ਆ ਅਫਸਰ, ਜਦੋਂ ਆਉਣ ਸਾਰ 300 ਯੂਨਿਟ ਬਿਜਲੀ ਫ੍ਰੀ ਕਰਨ ਲੱਗੇ, ਇੱਕ ਮਹੀਨੇ ਦੀ 300 ਯੂਨਿਟ, 2 ਮਹੀਨੇ ਦਾ ਬਿੱਲ ਆਉਂਦਾ 600 ਯੂਨਿਟ ਫ੍ਰੀ ਸਾਰਿਆਂ ਨੂੰ। ਮੈਂ ਕਿਹਾ ਸਾਰਿਆਂ ਨੂੰ ਕਰੋ। ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ। ਫਿਰ ਉਸ ਤੋਂ ਬਾਅਦ ਟੋਲ ਪਲਾਜ਼ੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ, ਤੁਹਾਡੀਆਂ ਮਿਆਦਾਂ ਪੂਰੀਆਂ ਹੋ ਗਈਆਂ, ਚਲੋ ਚਲੋ। ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ, ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ। ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ, ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹਣ ਲੱਗ ਗਏ। ਤਾਂ ਅਫਸਰ ਕਹਿਣ ਲੱਗ ਗਏ ਤੇ ਇਹ ਵੀ ਥੋੜ੍ਹਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ, ਇਹ ਤੋਂ ਕੰਮ ਮੁੱਕ ਜਾਣੇ ਆ, ਇਹ 2-3 ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਆ, ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ। ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ, ਉਹ ਪੂਰੀਆਂ ਕਰ ਲੂੰਗਾ, ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ। ਟੋਲ ਪਲਾਜ਼ੇ ਦੀ ਗਰੰਟੀ ਨਹੀਂ ਦਿੱਤੀ ਸੀ, 19 ਟੋਲ ਪਲਾਜ਼ੇ ਬੰਦ ਕਰਤੇ, ਇੱਕ ਦਿਨ ਦਾ 67 ਲੱਖ ਰੁਪਈਆ ਲੋਕਾਂ ਦਾ ਬਚਦਾ ਇੱਕ ਦਿਨ ਦਾ, ਪੰਜਾਬੀਆਂ ਦਾ। ਟੋਲ ਪਲਾਜ਼ੇ ਲਾਏ ਕਿਹਨੇ ਸੀ? ਇਹਨਾਂ ਦੋਨਾਂ ਨੇ। ਇੱਧਰ ਨੂੰ ਜਾਣਾ ਫੜ ਲਓ ਪੈਸੇ, ਇੱਧਰ ਨੂੰ ਜਾਣਾ ਫੜ ਲਓ ਪੈਸੇ, ਕੋਈ ਪ੍ਰੋਬਲਮ ਨਹੀਂ। ਨਾ ਕੋਈ ਮਸ਼ੀਨ ਲਾਉਣੀ ਹੈ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਸਿੱਧਾ ਜਿਹਾ ਕੰਮ ਹੈ। ਇੱਧਰੋਂ ਆਏ ਆ ਪੈਸੇ ਦੇ ਦੇ, ਇੱਧਰੋਂ ਆਏ ਆ ਪੈਸੇ ਦੇ ਦੇ। ਸਾਰੇ ਬੰਦ ਕਰਤੇ, 19 ਕਰਤੇ, ਬਾਕੀ 2 3 4 3 ਦੀ ਹਜੇ ਲਿਸਟ ਬਣ ਰਹੀ ਹੈ, ਉਹ ਵੀ ਕਰਾਂਗੇ।